ਚਾਈਨਾ ਦੇ ਨਾਲ ਹੁਣ ਸਿੱਧੀ ਟੱਕਰ ਜਿਹੜੀ ਆ ਆਹਮੋ ਸਾਹਮਣੇ ਜਿਹੜੀ ਅਮਰੀਕਾ ਨੇ ਲੈ ਲਈ ਹੈਗੀ ਆ।
ਚਾਈਨਾ ਕਹਿੰਦੇ ਵੀ ਇਸ ਟਾਈਮ ਬੈਟ ਕਰ ਰਿਹਾ ਆ ਵੀ ਇਸ ਟ੍ਰੇਡ ਵਾਰ ਦੇ ਵਿੱਚ ਉਹ ਜਿੱਤ ਸਕਦਾ ਆ ਜੇ ਉਹ ਸਖਤੀ ਦੇ ਨਾਲ ਟਰੰਪ ਹੁਣਾਂ ਦੇ ਮੂਹਰੇ ਪੇਸ਼ ਹੁੰਦਾ ਹੈ, ਯਾਨੀ ਕਿ ਹਾਰਡ ਬਾਲ ਖੇਡਦਾ ਆ ਟਰੰਪ ਹੁਣਾਂ ਦੇ ਨਾਲ। ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਦੇ ਨਾਲ ਮੁਲਾਕਾਤ ਸ਼ਾਇਦ ਅਜੇ ਵੀ ਅ, ਜਿਹੜੀ ਉਹ ਹੋਣੀ ਆ। ਅ, ਇਹ ਅ, ਚੀਜ਼ ਜਿਹੜੀ ਉਹ ਅ, ਦੇਖਣ ਵਾਲੀ ਅ, ਜਿਹੜੀ ਗੱਲ ਅ, ਇਸ ਟਾਈਮ ਜਿਹੜੀ ਉਹ ਸਾਹਮਣੇ ਰਹੇਗੀ। ਸੋ ਆਪਾਂ ਨੂੰ ਇਹ ਪਤਾ ਆ ਵੀ ਅ, ਜੋ ਜਿਹੜੀ ਸਥਿਤੀ ਅ, ਚੱਲ ਰਹੀ ਆ ਅ, ਵੀ ਉਹਦੇ ਵਿੱਚ ਕੀ ਜਿਹੜਾ ਉਹ ਅ, ਚੱਲ ਰਿਹਾ ਆ। ਟਰੰਪ ਹੁਣਾਂ ਨੇ ਕੱਲ ਟਰੁੱਥ ਸੋਸ਼ਲ ਦੇ ਉੱਤੇ ਆਪਣੇ ਸੋਸ਼ਲ ਮੀਡੀਆ ਤੇ ਪਾਇਆ ਸੀ ਵੀ ਕਹਿੰਦੇ ਵੀ ਕਹਿੰਦੇ ਵੀ ਮੈਂ ਬਲੀਵ ਕਰਦਾ ਹਾਂ ਵੀ ਜਿਹੜਾ ਚਾਈਨਾ ਆ ਜਾਣ ਬੁੱਝ ਕੇ ਸਾਡੇ ਸੋਇਆਬੀਨ ਨਹੀਂ ਖਰੀਦ ਰਿਹਾ। ਇਹ ਫਾਰਮਰਸ ਦੇ ਐਂਗਲ ਤੋਂ ਵੀ ਨੀ- ਜਿਹੜੀ ਉਹ ਨਾਲ ਗੱਲ ਆ ਵੀ ਸੋਇਆਬੀਨ ਫਾਰਮਰਸ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ। ਇਕਨੋਮਿਕ ਹੋਸਟਾਈਲ ਐਕਟ ਜਿਹੜਾ ਉਹ ਅ, ਕਰ ਰਿਹਾ ਇਕਨੋਮਿਕਲੀ, ਤੇ ਇਹ ਆਰਥਿਕ ਤੌਰ ਦੇ ਉੱਤੇ ਬਹੁਤ ਮਾੜਾ ਆ। ਤੇ ਕਹਿੰਦੇ ਵੀ ਅ, ਚਾਈਨਾ ਕੁਕਿੰਗ ਆਇਲ ਦੇ ਨਾਲ ਹੋਰ ਜਿਹੜੇ ਐਲੀਮੈਂਟਸ ਆ ਟ੍ਰੇਡ ਦੇ ਨਾਲ ਉਹਦੀ ਰੈਟਰੀਬਿਊਸ਼ਨ ਜਿਹੜੀ ਉਹਨਾਂ ਨੂੰ ਅ, ਜਿਹੜੀ ਉਹ ਹੋਣੀ ਪਊਗੀ। ਸੋ ਕਹਿੰਦੇ ਵੀ ਕੁਕਿੰਗ ਆਇਲ ਆਪੇ ਜਿਹੜਾ ਉਹ ਬਣਾ ਨਹੀਂ ਸਕਦੇ, ਸਾਡੇ ਕੋਲੋਂ ਉਹਨਾਂ ਨੂੰ ਸੋਇਆਬੀਨ ਜਿਹੜਾ ਉਹ ਖਰੀਦਣਾ ਹੀ ਪੈਣਾ ਆ। ਸੋ ਇਸ ਟਾਈਮ ਕਹਿ ਸਕਦੇ ਆ ਹਰਜੋਤ ਸਿੰਘ ਜੀ ਵੀ ਮੇਨ ਗੱਲ ਇਹ ਆ ਵੀ ਅ, ਜਿਹੜਾ ਚਾਈਨਾ ਆ ਉਹਨਾਂ ਚੀਜ਼ਾਂ ਦੇ ਉੱਤੇ ਅ, ਉਹ ਉਸ ਦੀ ਸਪਲਾਈ ਚੇਨ ਦੇ ਉੱਤੇ ਕਾਬਜ ਆ ਤੇ ਉਸ ਦੇ ਕਰਕੇ ਅਮਰੀਕਾ ਦੀ ਬਾਂਹ ਮਰੋੜਨਾ ਚਾਹ ਰਿਹਾ ਆ। ਤੇ ਅਮਰੀਕਾ ਵੀ ਅੱਗੋਂ ਅ, ਰਾਸ਼ਟਰਪਤੀ ਟਰੰਪ ਉਹ ਟੋਟਲੀ ਇਸ ਮੌਕੇ ਅ, ਬਿਲਕੁਲ ਸਖਤ ਸਟੈਂਡ ਦੇ ਉੱਤੇ ਚਾਈਨਾ ਨੂੰ ਲੈ ਕੇ ਅ, ਜਿਹੜੇ ਉਹ ਅੜੇ ਪਏ ਹੈਗੇ ਆ। ਸੋ ਇਹ ਜ਼ਰੂਰੀ ਆ ਅ, ਵੀ ਇਸ ਤਰੀਕੇ ਦੇ ਨਾਲ ਵੀ ਅ, ਕੀ ਕੁਛ ਅ, ਜਿਹੜਾ ਉਹ ਅ, ਇਹਦੇ ਵਿੱਚ ਜਿਹੜਾ ਉਹ ਚੱਲ ਰਿਹਾ ਹੈਗਾ ਆ। ਸੋ ਅ, ਚਾਈਨਾ ਦੇ ਨਾਲ ਅ, ਕੀ ਜਿਹੜਾ ਉਹ ਅੱਗੇ ਬਣੂਗਾ ਉਹ ਦੇਖਣ ਵਾਲੀ ਗੱਲ। ਅੱਜ ਇੱਕ ਹੋਰ ਹਰਜੋਤ ਸਿੰਘ ਜੀ ਬਿਆਨ ਆਇਆ ਆ, ਉਹ ਵੀ ਧਿਆਨ ਮੰਗਦਾ ਆ। ਨਾਟੋ ਦੇ ਜਿਹੜੇ ਰਟ ਹੈਗੇ ਨੇ ਅ, ਉਹਨਾਂ ਨੇ ਇਹ ਬਿਆਨ ਅ, ਦਿੱਤਾ ਆ। ਨਾਟੋ ਦੇ I think ਸਕੱਤਰ ਨੇ ਉਹ ਉਹ ਕਹਿੰਦੇ ਵੀ ਮੈਨੂੰ ਐਬਸੋਲਿਊਟ ਕਨਵਿਕਸ਼ਨ ਆ ਵੀ ਇਹ ਵਨ ਫਰੰਟ ਵਾਰ ਨਹੀਂ ਹੋਊਗੀ। ਚਾਈਨਾ ਕਹਿੰਦੇ ਵੀ ਪਹਿਲਾਂ ਆਪਣਾ ਜਿਹੜਾ ਜੂਨੀਅਰ ਪਾਰਟਨਰ ਆ, famous paper tiger in Moscow, ਯਾਨੀ ਕਿ ਪੁਤਿਨ ਦਾ ਨਾਂ ਲਏ ਬਗੈਰ ਰਸ਼ੀਆ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਵੀ ਉਹ ਪਹਿਲੋਂ ਨਾਟੋ ਦੇ ਉੱਤੇ ਕਿਸੇ ਟੈਰੀਟਰੀ ਦੇ ਉੱਤੇ ਹਮਲਾ ਕਰਾਉਣਗੇ ਯੂਰਪ ਦੇ ਵਿੱਚ ਤੇ ਫਿਰ ਇਹ ਲੜਾਈ ਅੱਗੇ ਜਿਹੜੀ ਉਹ ਵਧੂਗੀ। ਸੋ ਅਕਸਰ ਆਪਾਂ ਕਹਿੰਦੇ ਸੀ ਪਾਣੀ ਦੀ ਲੜਾਈ ਹੋਣੀ ਆ, ਜ਼ਮੀਨ ਦੀ ਜਿਹੜੀ ਉਹ ਲੜਾਈ ਹੋਣੀ ਆ, ਤੇ ਇਸ ਟਾਈਮ ਜਿਹੜੇ ਰੇਅਰ ਅਰਥ ਮਿਨਰਲਸ ਆ ਉਹਨਾਂ ਦੀ ਜਿਹੜੀ ਲੜਾਈ ਆ, ਉਹਨਾਂ ਦੀ ਸਪਲਾਈ ਚੇਨ ਆ, ਉਸ ਦੀ ਲੜਾਈ ਆਪਣੀ ਇਸ ਟਾਈਮ ਸਾਹਮਣੇ ਆ। ਅਮਰੀਕਾ ਤੇ ਚਾਈਨਾ ਜੋ ਕਿ ਸਭ ਤੋਂ ਦੁਨੀਆ ਦੀਆਂ ਐਡਵਾਂਸ ਚਿਪਸ ਜਿਹੜੀਆਂ ਏ ਆਈ ਦੀਆਂ ਚਾਹੀਦੀਆਂ ਆ, ਉਹ ਅਮਰੀਕਾ ਦੇ ਕੋਲ ਟੈਕਨੋਲੋਜੀ ਆ ਤੇ ਚਾਈਨਾ ਦੇ ਕੋਲ ਅ, ਜਿਹੜਾ ਉਸਦੇ ਰਾ ਮਟੀਰੀਅਲ ਦਾ ਜਿਹੜਾ ਉਹ ਕੰਟਰੋਲ ਆ। ਸੋ ਇਸ ਟਾਈਮ ਇੱਥੇ ਗੁੱਥਮ ਗੁੱਥਾ ਜਿਹੜਾ ਆ ਉਹ ਅ, ਹੋ ਚੁੱਕੇ ਆ। ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਆ ਇਹ ਦੇਖਣ ਵਾਲੀ ਅ, ਗੱਲ ਜਿਹੜੀ ਉਹ ਅ, ਰਹੇਗੀ। ਅ, ਚਾਈਨਾ ਕਹਿੰਦੇ ਵੀ ਐਕਸਪੈਕਟ ਇਹ ਕਰ ਰਿਹਾ ਆ ਵੀ ਅ, ਜਿਹੜੀ ਮਾਰਕੀਟ ਮੈਲਟ ਡਾਊਨ ਆ ਉਹ ਹੋਊਗੀ, ਜਿਹਦੇ ਨਾਲ ਟਰੰਪ ਹੁਣਾਂ ਨੂੰ ਨੈਗੋਸ਼ੀਏਟ ਕਰਨ ਦੇ ਲਈ ਅ, ਇੱਕ ਹਿਸਾਬ ਦੇ ਨਾਲ ਫੋਰਸ ਹੋਣਾ ਅ, ਪਵੇਗਾ। ਕਹਿੰਦੇ ਵੀ ਬੇਜਿੰਗ ਅਜੇ ਤੱਕ ਆਪਣੇ ਉਹ- ਉਸੇ ਹੀ ਹਾਰਡ ਬਾਲ ਦੇ ਉੱਤੇ, ਯਾਨੀ ਕਿ ਆਪਣੇ ਸਟੈਂਡ ਦੇ ਉੱਤੇ ਅ, ਤੇਜ਼ ਹੈਗੇ ਨੇ ਤੇ ਅ, ਉਹਨਾਂ ਨੇ ਜਿੱਦਾਂ ਅਮਰੀਕਾ ਵਾਲਿਆਂ ਨੇ ਚਾਈਨਾ ਦੀਆਂ, ਹਰਜੋਤ ਸਿੰਘ ਜੀ, ਕੰਪਨੀਆਂ ਸੈਂਕਸ਼ਨ ਕੀਤੀਆਂ, ਅ, ਚਾਈਨਾ ਵਾਲਿਆਂ ਨੇ ਵੀ ਜਿਹੜੇ ਯੂ ਐਸ ਦੇ ਯੂਨਿਟ ਆ, South Korean shipping company Hanwha Ocean, ਉਹਨਾਂ ਨੂੰ ਜਿਹੜਾ ਉੱਥੇ ਉਹਨਾਂ ਨੇ ਸੈਂਕਸ਼ਨ ਕਰ ਦਿੱਤਾ ਹੈਗਾ ਆ। ਸੋ ਪਿਛਲੇ ਹਫਤੇ ਬੇਜਿੰਗ ਦੇ ਦੁਆਰਾ ਜਿਹੜੀਆਂ ਰਿਸਟ੍ਰਿਕਸ਼ਨ ਆ ਰੇਅਰ ਅਰਥ ਮਿਨਰਲਸ ਦੇ ਐਕਸਪੋਰਟ ਦੇ ਉੱਤੇ ਲਾ ਦਿੱਤੀਆਂ ਸੀਗੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਟਰੰਪ ਹੁਣਾਂ ਨੇ ਕਿਹਾ ਸੀਗਾ ਵੀ ਇੱਕ ਨਵੰਬਰ ਤੋਂ ਅ, ਚਾਈਨਾ ਦੇ ਉੱਤੇ ਸੌ ਪਰਸੈਂਟ ਟੈਰਿਫ ਜਿਹੜਾ ਆ ਉਹ ਅ, ਲੱਗਣ ਜਾ ਰਿਹਾ ਆ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਕਿਹਾ ਵੀ ਯੂ ਐਸ ਕੰਸੀਡਰ ਕਰ ਰਿਹਾ ਆ ਵੀ ਚਾਈਨਾ ਦੇ ਨਾਲ, ਜਿੱਦਾਂ ਮੈਂ ਦੱਸਿਆ ਸੀ ਪਹਿਲਾਂ ਵੀ ਕੁਕਿੰਗ ਆਇਲ ਦਾ ਜਿਹੜਾ ਬਿਜ਼ਨਸ ਆ, ਜਿਹੜਾ ਉਹਨਾਂ ਨੂੰ ਘੱਲਿਆ ਜਾਂਦਾ ਆ, ਵੀ ਅ, ਉਸ ਨੂੰ ਉਹ ਟਰਮੀਨੇਟ, ਯਾਨੀ ਕਿ ਉਹ ਬੰਦ ਅ, ਕਰ ਜਿਹੜਾ ਉਹ ਦੇਣਗੇ। ਸੋ ਅ, ਇਹ ਹੁਣ ਅ, ਦੇਖਦੇ ਆ ਵੀ ਕੀ ਅ, ਜਿਹੜੀ ਉਹ ਬਣੂਗੀ। ਚਾਈਨਾ ਦੀ ਆਪਣੀ ਇਕਨੋਮੀ ਉਹ ਲਗਾਤਾਰ ਗਿਰਾਵਟ ਵੱਲ ਨੂੰ, ਥੱਲੇ ਵੱਲ ਨੂੰ ਜਿਹੜੀ ਉਹ ਜਾ ਰਹੀ ਆ। ਪ੍ਰਾਪਰਟੀ ਮਾਰਕੀਟ ਉਹਨਾਂ ਦੀ ਕੋਲੈਪਸ ਜਿਹੜੀ ਉਹ ਹੋਈ ਆ, ਡੈਟ ਲਗਾਤਾਰ ਉਹਨਾਂ ਦਾ ਜਿਹੜਾ ਉਹ ਵੱਧ ਰਿਹਾ ਆ ਤੇ ਕੰਜ਼ਿਊਮਰ ਕੌਨਫੀਡੈਂਸ ਇਸ ਟਾਈਮ ਆਲ ਟਾਈਮ ਲੋ ਦੇ ਉੱਤੇ ਅ, ਚੱਲ ਰਿਹਾ ਆ। ਪਰ ਜਿਹੜਾ ਸ਼ੀ ਜਿਨਪਿੰਗ ਆ, ਉਹ ਅਜੇ ਵੀ ਅ, ਟਰੰਪ ਹੁਣਾਂ ਦੇ ਨਾਲ ਅ, ਸਿੰਗ ਫਸਾਈ ਜਿਹੜਾ ਇਸ ਮਾਮਲੇ ਦੇ ਵਿੱਚ ਬੈਠਾ ਆ। ਸੋ ਉਧਰ ਆਪਾਂ ਜੇ ਦੇਖੀਏ ਹਰਜੋਤ ਸਿੰਘ ਜੀ ਵੀ ਜਿਹੜੇ ਸਾਊਥ ਏਸ਼ੀਆ ਦੇ ਵਿੱਚ ਚੱਲ ਕੀ ਰਿਹਾ ਆ, ਵੀ ਇੰਡੀਆ ਅ, ਉਹ ਹੁਣ ਚਾਈਨਾ ਦੇ ਪੈਰਾਂ 'ਚ ਆ ਕੇ ਬਹਿ ਗਿਆ। ਸੋ ਚਾਈਨਾ ਨੂੰ ਇਸ ਚੀਜ਼ ਦਾ ਬਲ ਜਿਹੜਾ ਇੱਕ ਹਿਸਾਬ ਦੇ ਨਾਲ ਮਿਲਿਆ। ਅ, ਇੰਡੀਆ ਅ, ਜਦੋਂ ਉਹਨਾਂ ਦੇ ਕੋਲ ਜਾ ਗਿਆ, ਚਲਾ ਗਿਆ, ਤਾਂ ਉਹਨਾਂ ਨੂੰ ਲੱਗਦਾ ਵੀ ਲੈ ਹੁਣ ਸਾਨੂੰ ਉੱਥੇ ਕੋਈ ਅ, ਚੁਣੌਤੀ ਦੇਣ ਵਾਲਾ ਕੋਈ ਨਹੀਂ ਰਿਹਾ। ਸੋ ਇਸ ਕਰਕੇ ਉਹ ਹੁਣ ਤਗੜੇ ਜਿਹੇ ਹੋਏ ਇੱਕ ਹਿਸਾਬ ਦੇ ਨਾਲ ਫਿਰ ਰਹੇ ਆ ਤੇ ਦੂਜੇ ਪਾਸੇ ਰਸ਼ੀਆ ਦੇ ਨਾਲ ਤਾਂ ਇਹਨਾਂ ਦੇ ਪੱਕੇ ਹੱਥ ਜਿਹੜੇ ਉਹ ਮਿਲੇ ਹੀ ਰਹਿੰਦੇ ਆ। ਤੇ ਮਾਰਕ ਰਟ ਦੀ ਜਿਹੜੀ ਨਾਟੋ ਦੇ ਜਿਹੜਾ ਬਿਆਨ ਆਉਣਾ ਵੀ ਇਹ ਪੁਤਿਨ ਦੇ ਜ਼ਰੀਏ ਨਾਟੋ ਦੇ ਕਿਸੇ ਮੁਲਕ ਦੇ ਉੱਤੇ ਹਮਲਾ ਕਰਵਾ ਸਕਦੇ ਆ ਤੇ ਮਲਟੀਪਲ ਫਰੰਟਸ ਦੇ ਉੱਤੇ ਵੈਸਟ ਨੂੰ ਜਿਹੜਾ ਇਹ ਲੜਵਾਉਣ ਵਾਲੇ ਪਾਸੇ ਨੂੰ ਜਿਹੜਾ ਉਹ ਵੱਧ ਸਕਦੇ ਆ। ਸੋ ਕਾਫੀ ਕੁਝ ਜਿਹੜਾ ਉਹ ਚੱਲ ਰਿਹਾ ਆ। ਯੂ ਐਸ ਦੇ ਜਿਹੜੇ ਟ੍ਰੇਡ ਰਿਪਰੈਜ਼ੈਂਟੇਟਿਵ ਜੈਮਿਸਨ ਗਰੀਰ, ਉਹਨਾਂ ਨੇ ਸੀ ਐਨ ਬੀ ਸੀ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਵੀ ਜਿਹੜੇ ਸੀਨੀਅਰ ਅਧਿਕਾਰੀ ਨੇ ਵਾਸ਼ਿੰਗਟਨ ਤੇ ਬੇਜਿੰਗ ਦੇ, ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ ਅ, ਜਿਹੜੀ ਲੇਟੈਸਟ ਟ੍ਰੇਡ ਟੈਂਸ਼ਨ ਮੰਡੇ ਨੂੰ ਹੋਈ ਸੀ ਉਸ ਤੋਂ ਬਾਅਦ ਦੇ ਵਿੱਚ, ਤੇ ਅ, ਉਹ ਉਹਨਾਂ ਉਹਨਾਂ ਦੋਨਾਂ ਪਾਸਿਓਂ ਦੇ ਅਧਿਕਾਰੀਆਂ ਦੁਆਰਾ ਇਹੀ ਕਿਹਾ ਗਿਆ ਵੀ we will be able to work through it, ਵੀ ਜੋ ਵੀ ਮਸਲਾ ਬਣਿਆ ਆ ਵੀ ਇਹਦੇ ਵਿੱਚੋਂ ਆਪਾਂ ਕੋਈ ਨਾ ਕੋਈ ਮਸਲੇ ਦਾ ਹੱਲ ਜਿਹੜਾ ਉਹ ਲੱਭ ਸਕਦੇ ਆ। ਯੂ ਐਸ ਦੇ ਜਿਹੜੇ ਐਮਬੈਸਡਰ ਚਾਈਨਾ ਤੋਂ ਨੇ, ਅ, ਚਾਈਨਾ ਨੂੰ ਆ ਜਿਹੜੇ ਡੇਵਿਡ ਪਰਡਿਊ, ਅ, ਕਹਿੰਦੇ ਵੀ ਉਹ ਇਸ ਟਾਈਮ ਕਾਲ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਨੇ ਟ੍ਰੈਜਰੀ ਸਕੱਤਰ ਜਿਹੜੇ ਸਕਾਟ ਬੈਸੈਂਟ ਦੀ, ਜਿਹੜੇ ਯੂਐਸ ਨੈਗੋਸ਼ੀਏਸ਼ਨ ਟੀਮ ਦੇ ਤੇ ਉਹਨਾਂ ਦੇ ਜਿਹੜੇ ਵਾਈਸ ਪ੍ਰੀਮੀਅਰ ਹੀ ਲੀਫਿੰਗ ਦੇ ਦਰਮਿਆਨ। ਸੋ let's see ਕੀ ਜਿਹੜਾ ਹਰਜੋਤ ਸਿੰਘ ਜੀ ਅੱਗੇ ਬਣਦਾ ਆ, ਪਰ ਇਸ ਟਾਈਮ ਪੇਚਾ ਜਿਹੜਾ ਉਹ ਕਾਫੀ ਜ਼ਿਆਦਾ ਫਸਵਾਂ ਜਿਹੜਾ ਉਹ ਪੈ ਚੁੱਕਾ ਹੈਗਾ।
ਸੋ ਦੇਖੋ ਹੁਣ ਜਿਹੜੀ ਮੀਟਿੰਗ ਹੋਣੀ ਹੈਗੀ ਆ ਵੀ ਉਹ ਹੋਊਗੀ ਵੀ ਕਿ ਨਹੀਂ ਹੋਊਗੀ, ਪਰ ਨਿਊਯਾਰਕ ਟਾਈਮ ਨੇ ਅੱਜ ਹੈਡਿੰਗ ਇਹ ਲਾਇਆ ਆ ਵੀ "China got Trump's attention but renewed a risky game of chicken". So China ਵਾਲੇ ਜਿਹੜੇ ਆ ਉਹ ਹੁਣ ਪੂਰੀ ਟੱਕਰ ਅਮਰੀਕਾ ਦੇ ਨਾਲ ਲੈਣੀ ਚਾਹੁੰਦੇ ਹੈਗੇ ਆ। ਸੌ ਪਰਸੈਂਟ ਟੈਰਿਫ ਅਨਾਉਂਸ ਕਰਨ ਤੋਂ ਬਾਅਦ ਚਾਈਨਾ ਦੀਆਂ ਚੀਜ਼ਾਂ ਦੇ ਉੱਤੇ ਚਾਈਨਾ ਵਾਲਿਆਂ ਨੇ ਪੰਜ ਅਮਰੀਕਨ ਸਬਸਿਡਰੀਆਂ, ਜੋ ਕਿ ਸਾਊਥ ਕੋਰੀਆ ਦੀਆਂ ਸ਼ਿਪਿੰਗ ਕੰਪਨੀ ਹੈਗੀਆਂ, ਉਹਨਾਂ ਦੇ ਉੱਤੇ ਸੈਂਕਸ਼ਨਸ ਲਾਈਆਂ ਹੈਗੀਆਂ ਆ। ਸੋ ਸਕਾਟ ਬਸੈਂਟ ਹੋਣੀ ਅੱਜ ਪੂਰੇ ਬਿਜ਼ੀ ਆ, ਵੱਖ-ਵੱਖ ਚੈਨਲਸ ਨੂੰ ਇੰਟਰਵਿਊ ਵੀ ਦੇ ਰਹੇ ਹੈਗੇ ਆ ਤੇ ਕਹਿੰਦੇ ਵੀ ਜਿਹੜਾ ਰੇਅਰ ਅਰਥ ਮੈਟਲਸ ਹੈਗੀਆਂ, ਉਹਨਾਂ ਦੇ ਉੱਤੇ ਚਾਈਨਾ ਦਾ ਕੰਟਰੋਲ ਹੈਗਾ, ਟੈਕਨੋਲੋਜੀ ਦਾ ਕੰਟਰੋਲ ਅਮਰੀਕਾ ਦੇ ਕੋਲ ਆ, ਤੇ ਗੱਲ ਕਿੱਥੇ ਆ ਕੇ ਰੁਕਦੀ। ਤੇ ਕਿਉਂਕਿ ਉਹਨਾਂ ਨੇ ਆਪਣੇ ਜਿਹੜੇ ਦੋਸਤ ਮੁਲਕ ਆ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਜੇ ਤੁਹਾਨੂੰ ਦੇਵਾਂਗੇ ਇਹ ਕੋਈ ਵੀ ਚਿਪਸ ਜਾਂ ਕੁਛ, ਉਹ ਤੁਸੀਂ ਜਿਹੜੇ ਆ ਅੱਗੇ ਅਮਰੀਕਾ ਨੂੰ ਨਹੀਂ ਦੇ ਸਕਦੇ ਹੈਗੇ। ਸੋ ਟਿਕਟੌਕ ਨੂੰ ਲੈ ਕੇ ਵੀ ਜਿਹੜਾ ਆ ਚਾਈਨਾ ਵਾਲੇ ਪਹਿਲਾਂ ਕਾਫੀ ਔਖੇ ਸੀ, ਕਿਉਂਕਿ ਜੋ ਅਲਟੀਮੇਟਲੀ ਜਿਹੜੀ ਟਿਕਟੌਕ ਦੀ ਡੀਲ ਆ ਉਹ ਟਰੰਪ ਉਹਨਾਂ ਨੇ ਬਣਵਾ ਲਈ ਸੀਗੀ। ਸੋ ਅੱਜ ਜਿਹੜੀ ਮੇਨ ਨਿਊਜ਼ ਆ ਉਹ ਚਾਈਨਾ ਦੇ ਮਾਮਲੇ 'ਚ ਪੂਰਾ ਦੁਨੀਆ ਦੀਆਂ ਅਖਬਾਰਾਂ ਦੀ, ਦੁਨੀਆ ਦੇ ਜਿਹੜੇ ਨਿਊਜ਼ ਆਊਟਲੈਟਸ ਆ ਉਹ ਭਰੇ ਹੋਏ ਹੈਗੇ ਆ ਤੇ ਚਾਈਨਾ ਵਾਲੇ ਟੱਕਰ ਦੇਣਾ ਚਾਹੁੰਦੇ ਆ। ਤੇ ਉੱਧਰ ਜਿਹੜੇ ਫਾਰਮਰਸ ਆ, ਖਾਸ ਕਰਕੇ ਅਮਰੀਕਾ ਦੇ ਸੋਇਆਬੀਨ ਵਾਲੇ, ਉਹਨਾਂ ਨੇ ਹਾਰਵੈਸਟ ਕਰਨੀ ਆ ਹੁਣ ਕਾਰਡੋਬਾ ਮੈਰੀਲੈਂਡ ਦੇ ਵਿੱਚ, ਉੱਧਰ ਬਹੁਤ ਸੋਇਆਬੀਨ ਹੁੰਦੀ ਆ ਤੇ ਉਹਨਾਂ ਦੀ ਸੋਇਆਬੀਨ ਚਾਈਨਾ ਵਾਲੇ ਖਰੀਦ ਨਹੀਂ ਰਹੇ। ਸੋ ਇਹ ਕਾਫੀ ਜ਼ਿਆਦਾ ਜਿਹੜਾ ਆ ਅਸਰ ਪੈਣ ਜਾ ਰਿਹਾ ਕਿਸਾਨਾਂ ਦੇ ਉੱਤੇ।